ਸਿਰਫ ਜਪ ਕਰਨਾ, ਸਿਰਫ ਉਸ ਦੀ ਕੀਰਤੀ ਸੁਣਨੀ ਹੈ, ਫਲ ਪਰਮਾਤਮਾ ਤੇ ਛੋੜ ਦੇਣਾ, ਆਪਣੀ ਕੋਈ ਇੱਛਾ ਨਹੀਂ ਜੋੜਨੀ, ਆਪਣੀ ਕੋਈ ਕਾਮਨਾ ਨਹੀਂ ਜੋੜਨੀ। ਇਹਨੂੰ ਕਹਿੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਇਹ ਨਿਰਮਲ ਧਰਮ ਹੈ ਕਿ ਕਰਮ ਤੇ ਕੀਤਾ ਹੈ, ਗੁਰਦੁਆਰੇ ਆਇਆ, ਆਪਣੀ ਕਾਮਨਾ ਇੱਕ ਪਾਸੇ ਰੱਖ ਦਿੱਤੀ ਹੈ, ਬਾਣੀ ਤੇ ਪੜ੍ਹੀ ਹੈ, ਆਪਣੀ ਕਾਮਨਾ ਇੱਕ ਪਾਸੇ ਰੱਖ ਛੱਡੀ ਹੈ, ਪਰਮਾਤਮਾ ਤੇ ਛੋੜ ਦਿੱਤਾ ਹੈ। ਜਪ ਕੀਤਾ ਹੈ, ਕਥਾ ਕੀਰਤਨ ਸੁਣਿਆ, ਪਰ ਬਾਕੀ ਫਲ ਪਰਮਾਤਮਾ ਤੇ ਛੋੜ ਦਿੱਤਾ, ਜੋ ਤੇਰੀ ਮਰਜ਼ੀ। ਤੋ ਇਸ ਤਰ੍ਹਾਂ ਜੋ ਪਰਮਾਤਮਾ ਤੇ ਛੋੜ ਦਿੰਦਾ ਹੈ, ਪਰਮਾਤਮਾ ਲੋਕ ਪਰਲੋਕ ਦੋਹਾਂ ਉਸ ਦਾ ਸੁਹੇਲਾ ਕਰ ਦਿੰਦਾ ਹੈ। ਪਰ ਜੋ ਕਾਮਨਾ ਜੋੜਦਾ ਹੈ, ਲੋਕ ਤੇ ਸੁਹੇਲਾ ਹੁੰਦਾ ਹੈ, ਪਰਲੋਕ ਨਹੀਂ ਹੁੰਦਾ। ਸੰਸਾਰਿਕ ਪਦਾਰਥਾਂ ਦੀ ਪੂਰਤੀ ਤੇ ਹੋ ਜਾਂਦੀ ਹੈ, ਪ੍ਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਪਰ ਜੋ ਪ੍ਰਮਾਤਮਾ ਤੇ ਹੀ ਛੋੜ ਦਿੰਦਾ ਹੈ, ਭਾਵਨਾ ਕਰਕੇ ਕਰਦਾ ਹੈ, ਉਹਦਾ ਲੋਕ ਵੀ ਸੁਹੇਲਾ ਹੋ ਜਾਂਦਾ ਹੈ, ਉਹਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਇਸ ਵਾਸਤੇ ਕਬੀਰ ਕਹਿੰਦੇ ਨੇ, ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਇਹ ਜਿਹੜੇ ਦੁਨੀਆ ਹੈ, ਇਹ ਜਿਹੜੇ ਧਾਰਮਿਕ ਕਰਮ ਕਰਦੀ ਹੈ ਤੇ ਲੱਸੀ ਪੀਂਦੀ ਹੈ, ਮੱਖਣ ਸੰਤ ਖਾਂਦੇ ਨੇ। ਕਾਰਨ ਉਹ ਭਾਵਨਾ ਕਰਕੇ ਕਰਮ ਕਰਦੇ ਨੇ, ਉਹਨਾਂ ਨੂੰ ਪਦਾਰਥ ਵੀ ਮਿਲ ਜਾਂਦੇ ਨੇ, ਪ੍ਰਮਾਤਮਾ ਦਾ ਪਰਮ ਰਸ ਵੀ ਮਿਲਦਾ ਹੈ, ਸੰਸਾਰ ਦੇ ਵਿੱਚ ਵੀ ਉਹਨਾਂ ਦੀ ਉੱਨਤੀ ਹੋ ਜਾਂਦੀ ਹੈ, ਪ੍ਰਭਤਾ ਬਣ ਜਾਂਦੀ ਹੈ, ਹਰ ਗੱਲੋਂ ਅੱਗੇ ਹੋ ਜਾਂਦੇ ਨੇ ਔਰ ਪਰਲੋਕ ਵੀ ਉਹਨਾਂ ਦਾ ਸਫਲ ਹੋ ਜਾਂਦਾ ਹੈ। ਪਰ ਜੋ ਸਿਰਫ ਕਾਮਨਾ ਕਰਕੇ ਕਰਦੇ ਨੇ, ਉਹ ਸਿਰਫ ਸੰਸਾਰਿਕ ਤਲ ਤੇ ਤੇ ਉੱਨਤ ਹੋ ਜਾਂਦੇ ਨੇ, ਪਰਮਾਰਥ ਦੀ ਦੁਨੀਆ ਦੇ ਵਿੱਚ ਨਹੀਂ। ਇਸ ਵਾਸਤੇ ਕਬੀਰ ਕਹਿੰਦੇ ਨੇ, ਸੰਤ ਫਿਰ ਸਿਆਣੇ ਨੇ, ਗੁਰਮੁਖ ਫਿਰ ਸਿਆਣੇ ਨੇ, ਉਹ ਭਾਵਨਾ ਜੋੜਦੇ ਨੇ ਤੇ ਹਰ ਪਾਸੋਂ ਉਹਨਾਂ ਦੀ ਗਤੀ ਹੋ ਜਾਂਦੀ ਹੈ।